ਸੰਦੀਪ, ਏਦਾਂ ਤੂੰ ਖਿਡੌਣਿਆਂ ਨਾਲ ਖੇਡਣ ਡਈ ਆ ਤੇ ਕੀ ਨਾਲੇ ਦਾ ਤੈਨੂੰ ਗਲੀ 'ਚ ਬੁੱਢੀਆਂ ਨੇ ਵੇਖਣ ਆਉਣਾ, ਤੂੰ ਤਿਆਰ ਹੋ ਜਾ।
ਤੋਂ ਮੰਮੀ ਮੈਨੂੰ ਬੁੱਧੀਆਂ ਨੇ ਵੇਖਣ ਤੋਂ ਆਣਾ ਵਾ।
ਪੁੱਤ, ਤੁਹਾਡਾ ਨਵਾਂ ਨਵਾਂ ਵਿਆਹ ਹੋਇਆ ਤਾਂ ਬੁੱਢੀਆਂ ਨੇ ਵੇਖਣ ਆਉਣਾ ਵਾ।
ਮੰਮੀ ਫੇਰ ਉਹ ਬੁੱਧੀਆਂ ਤੁਹਾਨੂੰ ਵੀ ਦੇਖਣ ਆਉਣਗੀਆਂ।
ਪੁੱਤ, ਤੇਰਾ ਨਵਾਂ ਨਵਾਂ ਵਿਆਹ ਹੋਇਆ ਤਾਂ ਕਰਕੇ ਉਹਨਾਂ ਨੇ ਵੇਖਣ ਆਉਣਾ, ਮੈਨੂੰ ਬੁੱਢੜੀ ਨੂੰ ਕਿਉਂ ਵੇਖਣਾ ਉਹਨਾਂ ਨੇ?
ਅੱਤਾ ਅੱਤਾ ਤੀ ਤਾਂ ਮੰਮੀ।
ਸੰਦੀਪ, ਚੱਲ ਮੈਂ ਹੁਣ ਸਾਫ ਸਫਾਈ ਕਰ ਲਵਾਂ ਤੇ ਫੇਰ ਬੁੱਢੀਆਂ ਆ ਕੇ ਫੇਰ ਗਲੀ ਦੀਆਂ ਨੁਕਸਬੀਨੀਆਂ ਕੱਢਣਗੀਆਂ।
ਚੱਲ ਹੁਣ ਮੈਂ ਵੀ ਤੇਤੀ ਤੇਤੀ ਤਿਆਰ ਹੋ ਜਾ। ਦੁੱਤੀ ਪਤਾ ਨੀ ਮੇਰੀ ਕਿੱਥੇ ਗਈ ਆ। ਮੈਂ ਤਾਲੀ ਲੱਗਣੀ ਆ, ਪੇਤ ਬੋਤਲ ਲਾ ਲੈਣੀ ਆ, ਤਿੱਤੀ ਲੱਗੂਗੀ। ਲੱਗਦਾ ਹੀ ਨਹੀਂ ਕਿਤੇ।
ਸੰਦੀਪ, ਅਜੇ ਤੱਕ ਤੂੰ ਤਿਆਰ ਨਹੀਂ ਹੋਈ ਵੀ?
ਹਾਲੇ ਤਿੱਤੇ ਹੋਈ ਆ ਤਿਆਰ ਮੈਂ।
ਚੱਲ ਠੀਕ ਆ, ਫਿਰ ਤਿਆਰ ਹੋ ਜਾ। ਸੰਦੀਪ, ਬੱਸ ਕਰ ਵੀ, ਇੰਨਾ ਮੇਕਅਪ ਕਰੀਦਾ ਹੁੰਦਾ ਹੈ? ਕਿੰਨਾ ਟਾਈਮ ਲਾਤਾ ਹੈ।
ਮੈਂ ਤੇ ਪੇਟ ਬੋਤਲ ਲਾਉਣੀ ਆ, ਪੇਟ ਬੋਤਲ ਲਾਉਣ ਨਾਲ ਬੰਦਾ ਤਿੱਤਾ ਤਿੱਤਾ ਲੱਗਦਾ ਵਾ।
ਕੀ ਲੱਗਦਾ ਈ?
ਤਿੱਤਾ ਤਿੱਤਾ।
ਕੀ ਬੋਲੀ ਜਾਨੀ ਆ ਤੂੰ?
ਆ ਲਾਉਣ ਨਾਲ ਨਾ ਬੰਦਾ ਦੋਲਾ ਗੋਲਾ ਲੱਗਦਾ।
ਵੇਖ ਲੈ, ਇੰਨਾ ਵੀ ਨਾ ਲਗਾਈ ਜਾ, ਸਾਫ਼ ਦਿਖਦਾ ਆ। ਅੱਗੇ ਤੇਰਾ ਰੰਗ ਬੜਾ ਗੋਰਾ ਹੈ, ਤੂੰ ਤੇ ਐਵੇਂ ਥੱਪੀ ਜਾਣ ਡਈ ਆਂ।
ਚੁੱਪ ਕਰਕੇ ਬਹਿ ਦੋ, ਲੈ ਤੁਹਾਡੇ ਵੀ ਲਾ ਦਾਂ।
ਚੱਲ ਠੀਕ ਆ, ਲਗਾਈ ਚੱਲ, ਤੁਹਾਡੀ ਮਰਜ਼ੀ ਆਗੇ। ਆਏ ਹਾਏ, ਮੇਕਅਪ ਹੀ ਥੱਪੀ ਜਾਣ ਡਈ ਆ।
ਸੰਦੀਪ, ਹੋ ਗਈ ਤਿਆਰ?
ਬੱਤ ਮੰਮੀ ਹੋਣੀ ਪਈ ਆ। ਹਾਂ, ਮੇਕਅਪ ਤੇ ਮੈਂ ਕਰ ਲਿਆ, ਥੂ ਤੇ ਬਦਲਿਆ ਨਹੀਂ। ਹਾਏ ਲੱਬਾ, ਮੇਰਾ ਤੇ ਦਿਮਾਗ ਖਰਾਬ ਹੋ ਗਿਆ ਵਾ। ਬਦਲਣਾ ਹੀ ਪੈਣਾ ਮੈਨੂੰ, ਬੁੱਧੀਆਂ ਦੇਖਣ ਆਉਂਦੀਆਂ ਵਾ।
ਬੁੱਢੀਆਂ ਤੇ ਆ ਵੀ ਗਈਆਂ ਤੇ ਸੰਦੀਪ ਅਜੇ ਤਿਆਰ ਹੀ ਨਹੀਂ ਹੋਈ। ਆਹ ਕੀ ਬਣੀ ਆ?
ਆ ਤੀ ਮੰਮੀ ਨਾ ਮੈਂ ਤਾਂ ਤਿਆਰ ਹੋਈ ਆ, ਮੁੜ ਕੇ ਤੁਹਾਨੂੰ ਬੁੱਧੀਆਂ ਗੱਲਾਂ ਕਰਨਗੇ, ਤੁਹਾਡੀ ਨੋਹ ਤਾਲੀ ਆ, ਇਸ ਕਰਕੇ ਮੈਂ ਗੋਲੀ ਬਣੀ ਆ, ਸੋਹਣੀ ਤੇ ਲੱਗਣੀ ਆ।
ਅਰੇ ਤੂੰ ਲੇਟ ਕਰਤਾ, ਮੈਂ ਕਿਹੜੇ ਵੇਲੇ ਦੀ ਕਹਿਣ ਡਈ ਹਾਂ ਚੱਲੀ ਉਹਨਾਂ ਦੀ ਵਹੁਟੀ ਵੇਖਣ, ਲੇਟ ਹੋ ਗਏ ਆ।
ਕੁੰਡ ਕੱਢ ਲਾ, ਇਹ ਸਾਡੇ ਚ ਰਿਵਾਜ ਆ, ਬੁੱਢੀਆਂ ਬਾਹਰ ਆਉਣ ਡੀਆਂ ਵਾ।
ਇੰਨਾ ਹੀ ਪਤਾ ਨੀ ਟੈਉ ਟੈਉ ਦੇ ਲਵਾਜ ਆ ਤੇ ਆਪੇ ਨੂੰ ਪੜਿਆ ਮੈਨੂੰ।
ਭੈਣ ਜੀ ਘਰੇ ਹੀ ਹੋ?
ਹਾਂਜੀ, ਘਰੇ ਹੀ ਆ ਜਾਓ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੋ? ਵਧਾਈਆਂ ਤੁਹਾਨੂੰ ਬਹੁਤੀਆਂ ਬਹੁਤੀਆਂ।
ਹਾਂਜੀ
ਵਿਆਹ ਤੇ ਤੁਸੀਂ ਸੱਦਿਆ ਨਹੀਂ, ਮੈਂ ਭੈਣ ਜੀ ਨੂੰ ਕਹਿਣ ਡਈ ਸੀ ਚਲੋ ਵਹੁਟੀ ਵੇਖ ਆਈਏ ਜਾ ਕੇ, ਸ਼ਗਨ ਪਾ ਆਈਏ।
ਭੈਣੇ, ਮੌਕਾ ਹੀ ਨਹੀਂ ਮਿਲਿਆ ਜਲਦੀ ਜਲਦੀ ਵਿੱਚ। ਕੋਈ ਗੱਲ ਨਹੀਂ, ਅਸੀਂ ਪਾਰਟੀ ਕਰਾਂਗੇ, ਫਿਰ ਤੁਹਾਨੂੰ ਵੀ ਸੱਦਾਂਗੇ।
ਵੇਖਾਂਗੇ ਜਦੋਂ ਹੁਣ ਪਾਰਟੀ ਤੇ ਸੱਦੋਗੇ।
ਕੁਝ ਕਿਹਾ ਭੈਣ ਜੀ?
ਨਹੀਂ ਨਹੀਂ ਭੈਣੇ, ਮੈਂ ਕੀ ਕਹਿਣਾ ਸੀ, ਚਲ ਆ ਹੁਣ ਵਹੁਟੀ ਤੇ ਵਿਖਾ।
ਚਲੋ ਆਓ। ਚਲੋ ਭੈਣ ਜੀ ਆਓ, ਮੇਰੀ ਨੂੰਹ ਵੇਖੋ।
ਵੇਖਣ ਨੂੰ ਤੇ ਵਾਹ ਸੋਹਣੀ ਲੱਗਣ ਡਈ ਹੈ।
ਚਲੋ ਮੈਂ ਤੁਹਾਡੇ ਵਾਸਤੇ ਪਾਣੀ ਲਿਆਵਾਂ।
ਇੰਨੇ ਇੰਨੇ ਸੋਹਣੇ ਰਿਸ਼ਤੇ ਦੱਸਣੀ ਆ, ਉਦੋਂ ਕਰਦੀ ਨਹੀਂ ਸੀ ਆਕਰੀ ਦੀ ਮਾਰੀ, ਤੇ ਆ ਕੀ ਏ, ਕਿੱਥੋਂ ਦੀ ਵੇਖਾਂ।
ਮੇਕਅਪ ਤੇ ਵੇਖੋ ਕਿੱਦਾਂ।
ਆਹੋ ਵੇਖਾਂ, ਇੰਨੇ ਇੰਨੇ ਸੋਹਣੇ ਰਿਸ਼ਤੇ ਦੱਸਣੀ ਆ, ਆਕੜ ਨਹੀਂ ਪਾਈ ਜਾਂਦੀ। ਆਹ ਕੀ ਲੈ ਆਈ ਆ ਭਲਾ?
ਮੈਨੂੰ ਤੇ ਮੇਕਅਪ ਦੀ ਨਹੀਂ ਜਾਚ।
ਆਹ ਵੇਖਾਂ ਕੀ ਬਣੀ ਦੀ, ਘੁੰਡ ਤੇ ਤਾਂ ਕਰ ਮਾਸਾ।
ਤੇ ਮੈਂ ਭੈਣ ਜੀ ਨੂੰ ਪਾਣੀ ਦੇਵਾਂ।
ਵਹੁਟੀ ਤੇ ਮੈਨੂੰ ਸ਼ਦਿਆਣੀ ਲੱਗਦੀ
ਤੁਸੀਂ ਅਜੇ ਤੱਕ ਬੈਠੀਆਂ ਹੀ ਨਹੀਂ ਐ। ਬਹਿ ਜਾਓ ਭੈਣ ਜੀ।
ਤੇ ਕੋਈ ਨੀ ਬਹਿਨੇ ਆ।
ਆਹ ਲਓ ਪਾਣੀ ਪੀਓ। ਸੰਦੀਪ, ਅਜੇ ਤੱਕ ਤੂੰ ਘੁੰਡ ਕੱਢਿਆ? ਆਂਟੀ ਤੇਰੀ ਹੁਣੀ ਤੈਨੂੰ ਵੇਖਣ ਆਏ ਆ, ਘੁੰਡ ਚੁੱਕ।
ਤੂਤੀ ਦਾ ਕਹਿਤੀ ਮੂੰਹ ਧੱਤ ਤੇ ਰੱਖਤਨਾ।
ਉਹ ਤਾਂ ਤੈਨੂੰ ਮੂੰਹ ਤੇ ਵਿਖਾਉਣਾ ਪੈਣਾ, ਆਂਟੀ ਤੇਰੀ ਤੈਨੂੰ ਵੇਖਣ ਆਈ ਆ ਤੇ ਚੱਲ ਘੁੰਡ ਚੁੱਕ, ਵਿਖਾ ਮੂੰਹ।
ਹੈਲੋ ਵੇਖ ਲੋ ਫੇਰ ਤਾਦਾ ਤੂਤੀ।
ਆ ਦੀਦੀ ਗਲਾਸ ਰੱਖ ਦੋ ਉਧਰ।
ਲਿਆਓ ਰੱਖ ਦਿੰਨੀ। ਹਾਏ ਨੀ ਆ ਕਿੱਦਾਂ ਬੋਲਦੀ ਐ ਤੂੰ, ਮਜ਼ਾਕ ਕਿਉਂ ਕਰਦੀ ਪਈ ਐ? ਸਿੱਧੀ ਤਰੀਕੇ ਨਾਲ ਬੋਲ। ਹਾਂ।
ਤਈ ਤੇ ਬੋਲਦੀ ਆ, ਉਹ ਤਿੱਦਾਂ ਬੋਲਾਂ, ਤੂਤੀ ਦੱਸ ਦੋ।
ਹਾਏ, ਮੈਂ ਤੇ ਇਹਨੂੰ ਸਮਝਾਇਆ ਹੀ ਨਹੀਂ ਕਿਸੇ ਦੇ ਸਾਹਮਣੇ ਵੀ ਨਾ ਇੰਨਾ ਬੋਲੀ, ਇਹ ਤੇ ਬੋਲੀ ਜਾਂਦੀ, ਬੋਲੀ ਜਾਂਦੀ, ਪਤਾ ਨਹੀਂ।
ਪੁੱਤ, ਜ਼ਿਆਦਾ ਨਹੀਂ ਬੋਲੀਦਾ ਹੁੰਦਾ, ਗਲੀ ਵਾਲੀਆਂ ਬਾਹਰ ਜਾ ਕੇ ਨਾ ਮਜ਼ਾਕ ਉਡਾਉਣਗੀਆਂ ਵੀ ਉਹਨਾਂ ਦੀ ਨੂੰਹ ਕਿੱਦਾਂ ਦੀ ਆਈ ਤੋਤਲੀ।
ਠੀਕ ਆ ਤੀਤਾ ਮੰਮੀ, ਕੋਈ ਗੱਲ ਨੀ, ਟੈਨਸ਼ਨ ਨਾ ਲਓ, ਦਾਓ ਤੁਸੀਂ।
ਕਿੱਥੇ ਚੱਲੇ ਭੈਣ ਜੀ? ਗੱਲ ਤੇ ਸੁਣੋ। ਭੈਣ ਜੀ, ਨੂੰਹ ਰਾਣੀ ਕਿੱਦਾਂ ਬੋਲਦੀ ਤੁਹਾਡੀ? ਏਦਾਂ ਹੀ ਬੋਲਦੀ ਕਿ ਜਾਂ ਮਜ਼ਾਕ ਕਰਦੀ ਏ?
ਥੋੜੀ ਜਿਹੀ ਮਜ਼ਾਕਣ ਵਾ। ਹੋਰ ਦੱਸੋ, ਚਾਹ ਪਾਣੀ ਲਓਗੇ?
ਪਿਆਓਗੇ ਤੇ ਭੈਣ ਜੀ ਪੀ ਲਾਂਗੇ ਚਾਹ ਪਾਣੀ ਵੀ, ਚਾਹ ਪਾਣੀ ਦੀ ਕਿਹੜੀ ਗੱਲ ਹੈ।
ਕੋਈ ਗੱਲ ਨਹੀਂ।
ਮੈਂ ਜਲਦੀ ਜਲਦੀ ਚਾਹ ਬਣਾ ਕੇ ਅੰਦਰ ਜਾਵਾਂ। ਸੰਦੀਪ ਦਾ ਪਤਾ ਨਹੀਂ ਕੀ ਕੁਝ ਉਹਨਾਂ ਨੂੰ ਕਹਿ ਤੇ। ਦੀਪ ਪਤਾ ਨਹੀਂ ਕਿੱਥੇ ਚਲ ਗਿਆ ਵਾ, ਇਹਨੂੰ ਕੋਲ ਬਹਿ ਜਾਣਾ ਚਾਹੀਦਾ ਸੀ। ਪਤਾ ਤਾਂ ਹੈ ਵੀ ਇਹ ਕਿੱਦਾਂ ਬੋਲਦੀ ਆ। ਮਹੱਲੇ 'ਚ ਬੇਇੱਜ਼ਤੀ ਇਹ ਕਰਾਊਗੀ, ਮੈਨੂੰ ਤੇ ਲੋਕਾਂ ਨੇ ਨਹੀਂ ਛੱਡਣਾ ਵੀ ਤੇਰੀ ਨੂੰਹ ਤੋਤਲੀ ਆਈ ਆ। ਇਹ ਜਿਹੜੀਆਂ ਆਈਆਂ, ਇਹ ਤੇ ਸਭ ਤੋਂ ਜ਼ਿਆਦਾ ਤੇਜ਼ ਆ ਮਹੱਲੇ ਦੇ ਵਿੱਚ। ਇਹ ਇੱਕ ਦੀਆਂ ਚਾਰ ਗੱਲਾਂ ਬਣਾਉਂਦੀਆਂ ਵਾ। ਇਸੇ ਕਰਕੇ ਤੇ ਇਹਨਾਂ ਨੂੰ ਮੈਂ ਵਿਆਹ ਨਹੀਂ ਸੱਦਦੀ। ਇਹ ਪਤਾ ਨਹੀਂ ਕਿੱਧਰੋਂ ਆ ਗਈਆਂ ਵਾ। ਹੁਣ ਇਹਨਾਂ ਨੂੰ ਮੈਂ ਆਈਆਂ ਨੂੰ ਕਿੱਦਾਂ ਘਰੋਂ ਕੱਢਾਂ।
ਪੁੱਤ ਕਿੰਨਾ ਪਰੀ ਐ? ਪੁੱਤ ਤੈਨੂੰ ਪੁੱਛਣ ਡਈ ਆ। ਹੁਣੇ ਤੇ ਬੜਾ ਬੋਲਦੀ ਪਈ ਸੀ, ਹੁਣ ਕੀ ਹੋ ਗਿਆ? ਹਾਏ ਹਾਏ, ਇਹ ਕੀ ਡਰਾਮਾ ਕਰਨ ਲੱਗ ਪਈ ਏ? ਪਹਿਲੇ ਤੋਤਲਾ ਬੋਲੀ ਜਾਣ ਡਈ, ਹੁਣ ਚੁੱਪ ਹੀ ਕਰ ਗਈ ਏ।
ਕੀ ਪਤਾ ਕਿੱਦਾਂ ਦੀ ਨੂੰਹ ਲਿਆਈ ਆ।
ਪੁੱਤ ਕਿੰਨੀ ਸੋਹਣੀ ਏ ਤੂੰ, ਵੇਖ ਕਿੰਨਾ ਸੋਹਣਾ ਤੇਰਾ ਰੰਗ ਰੂਪ ਹੈ, ਕੀ ਗੱਲ ਬੋਲਦੀ ਕਿਉਂ ਨੀ ਪਈ?
ਹਾਏ, ਤੱਤੀ ਆਂਟੀ, ਤੱਤੀ।
ਪੁੱਤ ਬੜਾ ਮਜ਼ਾਕ ਹੋ ਗਿਆ, ਹੁਣ ਸਿੱਧੀ ਤਰ੍ਹਾਂ ਗੱਲ ਕਰ।
ਆਂਟੀ, ਤੁਸੀਂ ਬੜੇ ਠੰਡੇ ਹੋ, ਠੰਡੇ।
ਠੰਡੇ ਨੂੰ ਮੈਂ ਕਿਹੜਾ ਬਰਫ਼ 'ਚ ਲੱਗੀ ਦੀ ਆ?
ਨਹੀਂ, ਠੰਡੇ ਠੰਡੇ।
ਸੁਭਾਅ ਦੀ ਤੇ ਮੈਂ ਗਰਮ ਐ, ਐਵੇਂ ਨਾ ਮੈਨੂੰ ਠੰਡੀ ਠੰਡੀ ਕਹੀ ਜਾ। ਹਾਏ ਹਾਏ, ਨੀ ਮੇਰੀ ਝੱਲੀ ਆ, ਮੈਂ ਤੈਨੂੰ ਕੀ ਕਹਿ ਦਿੱਤਾ ਭੈਣੇ? ਨਾ ਪੁੱਤ ਨਾ।
ਚੱਲ ਮੇਰੀ ਚਾਹ ਬਣ ਗਈ, ਮੈਂ ਦੇ ਕੇ ਆਵਾਂ।
ਮੰਮੀ, ਮੈਨੂੰ ਆਂਟੀ ਨੇ ਦੁੱਤੇ ਨਾਲ ਬੋਲਿਆ।
ਕੀ ਗੱਲ ਹੋ ਗਈ ਭੈਣੇ?
ਮੈਂ ਤੇ ਭੈਣੇ ਇਹਦੇ ਨਾਲ ਕੋਈ ਗੱਲ ਹੀ ਨਹੀਂ ਕੀਤੀ, ਆਪ ਹੀ ਮਜ਼ਾਕ ਕਰੀ ਜਾਣ ਡਈ ਏ। ਮੈਂ ਤੇ ਸਗੋਂ ਗੱਲਾਂ ਕਰਨ ਡਈ ਆ, ਸਿੱਧੀ ਤਰ੍ਹਾਂ ਜਵਾਬ ਹੀ ਨਹੀਂ ਦਿੰਦੀ ਹੈਗੀ ਕਿਸੇ ਗੱਲ ਦਾ।
ਅਜੇ ਇਹ ਨਵੀਂ ਨਵੀਂ ਆਈ ਆ, ਅਸੀਂ ਲਾਡਲੀ ਬੜੀ ਰੱਖਿਆ, ਤਾਂ ਕਰਕੇ ਇਦਾਂ ਬੋਲਦੀ ਆ। ਚਾਹ ਪੀਓ ਭੈਣ ਜੀ ਤੁਸੀਂ।
ਮੇਰੀ ਤਾਂ ਦਿੱਤੇ ਆ।
ਲਿਆਉਣੀ ਆ, ਲਿਆਉਣੀ ਆ।
ਲਾਓ ਫਿਰ।
ਬੋਲੀ ਬੋਲੀ ਜਾਂਦੀ ਆ, ਲਿਆਉਣੀ ਆ। ਅੱਛਾ।
ਮੰਮੀ, ਤਾਂ ਬੜੀ ਤੱਤੀ ਆ।
ਕੋਈ ਨਹੀਂ, ਰੱਖ ਲੈ ਥੋੜਾ ਟਾਈਮ, ਆਪੇ ਠੰਡੀ ਹੋ ਜਾਂਦੀ ਆ।
ਠੀਕ ਆ, ਲਾਓ ਤਲੇਪ ਲਾਓ।
ਭੈਣੇ, ਮੇਰੀ ਨੂੰਹ ਦੀ ਥੋੜੀ ਬਹੁਤੀ ਸਿਫਤ ਵੀ ਕਰੋ।
ਨੂੰਹ ਤੇ ਤੇਰੀ ਭੈਣ ਸੋਹਣੀ ਆ, ਪਰ ਨਾ ਥੋੜਾ ਜਿਹਾ ਤੇ ਬੋਲਣ 'ਚ ਲੱਗਦਾ ਮੈਨੂੰ ਕਿ ਇਹਦੀ ਆਵਾਜ਼ ਥੋੜੀ ਖਰਾਬ ਹੈ।
ਨਹੀਂ ਨਹੀਂ ਭੈਣੇ, ਇਹ ਤੇ ਮਜ਼ਾਕ ਕਰਦੀ ਆ। ਅੱਜ ਕੱਲ ਦੀਆਂ ਕੁੜੀਆਂ ਕਿੱਥੇ ਸੰਗਦੀਆਂ। ਸਾਡੇ ਨਾਲ ਵੀ ਏਦਾਂ ਹੀ ਮਜ਼ਾਕ ਕਰਦੀ ਰਹਿੰਦੀ ਆ, ਵਾਹਵਾ ਦਿਲ ਲੱਗਾ ਰਹਿੰਦਾ।
ਚੱਲ ਭੈਣ, ਸ਼ਗਨ ਦਈਏ ਤਾਂ ਆਪਾਂ ਵੀ ਚੱਲੀਏ ਘਰ।
ਚਲੋ, ਹਨੇਰਾ ਹੋ ਗਿਆ, ਚੱਲੀਏ।
ਲੈ ਪੁੱਤ ਸ਼ਗਨ।
ਬਾਤ ਇੰਨੇ ਦੇ ਪੈਸੇ ਦੇਣੇ ਤੇ ਆਂਟੀ 100 ਰੁਪਏ ਦੇਣਾ ਤੀ।
ਨਹੀਂ ਪੁੱਤ, ਇਦਾਂ ਨਹੀਂ ਬੋਲੀਦਾ ਹੁੰਦਾ, ਮਜ਼ਾਕ ਨਹੀਂ 24 ਘੰਟੇ ਕਰੀਦਾ ਹੁੰਦਾ।
ਭੈਣ ਜੀ, ਮਜ਼ਾਕ ਨਹੀਂ ਲੱਗਦਾ, ਗੱਲ ਤੇ ਕੋਈ ਹੋਰ ਹੀ ਲੱਗਦੀ ਆ।
ਚੰਗਾ ਭੈਣੇ, ਸਤਿ ਸ੍ਰੀ ਅਕਾਲ, ਗੇੜਾ ਗੂੜਾ ਮਾਰ ਲਿਓ ਫੇਰ।
ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਦੀਦੀ, ਨੂੰਹ ਤੇ ਇਹਨਾਂ ਦੀ ਤੋਤਲੀ ਆ, ਸਾਨੂੰ ਹੀ ਪਾਗਲ ਬਣਾਈ ਜਾਂਦੇ, ਕਹਿੰਦੇ ਏਦਾਂ ਹੀ ਬੋਲਦੀ ਆ।
ਕੋਈ ਨਹੀਂ, ਮੈਂ ਵੀ ਪਤਾ ਲਾ ਕੇ ਛੱਡਾਂਗੀ।
ਹਾਂ, ਕਰਿਓ ਪਤਾ ਤੁਸੀਂ।
ਮੇਰਾ ਤਾਂ ਪਹਿਲਾਂ ਹੀ ਹਾਸਾ। ਸੰਦੀਪ, ਤੂੰ ਬਾਂਦਰ ਨਾਲ ਇੱਥੇ ਖੇਡਣ ਡਈ ਆ।
ਲੈ, ਤੁਸੀਂ ਮੂਵੀ ਕਰ ਮੈਂ ਹੱਸੀ ਜਾਂਦੀ।
ਨਹੀਂ ਬੰਦ। ਸੰਦੀਪ, ਇੱਥੇ ਤੂੰ ਖਿਡੌਣਿਆਂ ਨਾਲ ਖੇਡਣ ਡਈ ਆ ਤੇ ਕੀ ਨਾਲੇ ਦਾ ਤੈਨੂੰ ਗਲੀ 'ਚ ਬੁੱਢੀਆਂ ਨੇ ਵੇਖਣ ਆਉਣਾ, ਤੂੰ ਤਿਆਰ ਹੋ ਜਾ।
ਕਿਉਂ ਮੰਮੀ, ਬੁੱਧੀਆਂ ਨੇ ਮੈਨੂੰ ਵੇਖ ਤੇ ਕੀ ਕਰਨਾ? ਲੈ।
ਲੈ, ਮੰਮੀ ਬੜਾ ਵਧੀਆ ਸੀਨ।
ਮੰਮੀ, ਮੈਨੂੰ ਬੁੱਧੀਆਂ ਨੇ
ਨਾ ਮਾਤਾ, ਹੱਸ
ਬਾਹੂ, ਮੈਂ ਤਾਂ ਠਾਣ ਮੂੰਹ ਕੀਤਾ ਵਾ ਹੁਣ।
ਮੰਮੀ, ਫੇਰ ਉਹ ਬੁੱਧੀਆਂ ਤੁਹਾਨੂੰ ਦੇ ਤੈਨੂੰ ਹੋਣਗੀਆਂ।
ਸਟਾਰਟ ਹੋ, ਪੰਗੇ ਚ ਲਿਆ ਪਹਿਲਾਂ ਉਹਦਾ ਚੂੜੇ ਜਾਣਾ। ਚੱਲ ਚਲੋ, ਇਹ ਸਟਾਰਟ।
ਦੋਲਾ ਦੋਲਾ ਲੱਗਦਾ ਇਹਦੇ ਲੋਨ ਨਾਲ। ਲੈ, ਹੱਸ ਪੈਂਦੇ ਫਿਰ ਨਾ, ਬੰਦਾ ਗੋਲਾ ਗੋਲਾ ਲੱਗਦਾ।
ਵੇਖ ਲੈ, ਸਾਫ਼ ਦਿਖਣ ਡਿਆ ਵਾ।
ਲੱਗਦਾ ਤੁਹਾਡੇ ਲੈ।
ਨਹੀਂ, ਸਟਾਰਟ। ਚਲੋ ਮੰਮੀ ਅੱਗੇ। ਰੁਕ ਜਾ, ਰੁਕ ਜਾ, ਰੁਕ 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 ਰੁਕ, ਮਗਰ।